ਹਾਦਸੇ ਦੇ ਵਿੱਚ ਛੇ ਲੋਕਾਂ ਦੀ ਦਰਦਨਾਕ ਮੌਤ ਹੋ ਗਈ ਹੈ। ਤਰਨਤਾਰਨ ਰੋਡ ਤੇ ਟਾਹਲਾ ਸਾਹਿਬ ਦੇ ਨੇੜੇ ਇਹ ਪੂਰਾ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਛੇ ਲੋਕਾਂ ਦੀ ਜਾਨ ਚਲੀ ਗਈ। ਜਿਸ ਜਗ੍ਹਾ ਤੇ ਪੂਰਾ ਹਾਦਸਾ ਵਾਪਰਿਆ, ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜਿੰਨੀ ਜ਼ੋਰਦਾਰ ਟੱਕਰ ਹੋਈ, ਉਹਨਾਂ ਵਾਹਨਾਂ ਦੀ ਹਾਲਤ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਭਿਆਨਕ ਸੀ। ਗੱਡੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ, ਗੱਡੀ ਦੇ ਪਰਖੱਚੇ ਉੱਡ ਗਏ, ਆਟੋ ਦਾ ਵੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨ ਹੋਇਆ, ਜਦੋਂ ਕਿ ਕਾਰ ਤੇ ਆਟੋ ਦੇ ਵਿਚਾਲੇ ਟੱਕਰ ਹੋਈ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਛੇ ਲੋਕਾਂ ਦੀ ਜਾਨ ਚਲੀ ਗਈ ਹੈ। ਮੌਕੇ ਦੀਆਂ ਤੁਹਾਨੂੰ ਉਸ ਕਾਰ ਦੀਆਂ, ਆਟੋ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਸਥਾਨਕ ਵਾਸੀ ਵੱਡੀ ਗਿਣਤੀ ਦੇ ਵਿੱਚ ਹਾਦਸੇ ਵਾਲੀ ਜਗ੍ਹਾ ਤੇ ਨਜ਼ਰ ਆ ਰਹੇ ਨੇ। ਹਾਲਾਂਕਿ ਆਮ ਤੌਰ ਜਦੋਂ ਇਸ ਤਰੀਕੇ ਦਾ ਕੋਈ ਹਾਦਸਾ ਵਾਪਰਦਾ ਤੇ ਜਿਹੜੇ ਲੋਕਾਂ ਦੀ ਵੀ ਨਜ਼ਰ ਪੈਂਦੀ, ਉਹਨਾਂ ਦੇ ਵੱਲੋਂ ਜ਼ਰੂਰ ਇਹ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਕਿ ਤੁਰੰਤ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਵੇ। ਲੋਕਾਂ ਦੇ ਵੱਲੋਂ ਮਦਦ ਦੀ ਪੂਰੀ ਕੋਸ਼ਿਸ਼ ਵੀ ਕੀਤੀ ਗਈ, ਪਰ ਇਸ ਦੌਰਾਨ ਛੇ ਲੋਕਾਂ ਦੀ ਜਾਨ ਚਲੀ ਗਈ। ਤਾਂ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਿੱਧਾ ਰੁਖ ਕਰਾਂਗੇ ਤਰਨਤਾਰਨ ਦਾ, ਜਿੱਥੋਂ ਕਿ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜ ਚੁੱਕੇ ਨੇ। ਸਿਧਾਰਥ, ਵਿਸਥਾਰ ਨਾਲ ਜਾਣਨਾ ਚਾਹਾਂਗੇ ਕਿ ਕਿੰਨੇ ਵਜੇ, ਕਦੋਂ, ਇਹ ਕਿਵੇਂ ਪੂਰਾ ਹਾਦਸਾ ਵਾਪਰਦਾ ਹੈ ਤੇ ਜੋ ਛੇ ਲੋਕਾਂ ਦੀ ਜਾਨ ਗਈ ਹੈ, ਦਰਦਨਾਕ ਮੌਤ ਹੋਈ ਹੈ, ਉਹਨਾਂ ਬਾਰੇ ਕੀ ਕੋਈ ਜਾਣਕਾਰੀ ਹੈ, ਕਿੱਥੇ ਦੇ ਉਹ ਰਹਿਣ ਵਾਲੇ ਸਨ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਮੰਦਭਾਗੀ ਘਟਨਾ ਜਿਹੜੀ ਹੈ ਤਰਨਤਾਰਨ ਤੋਂ ਅੰਮ੍ਰਿਤਸਰ ਰੋਡ ਤੇ ਸਾਹਮਣੇ ਆਈ ਹੈ। ਦੱਸਦੀ ਹੈ ਕਿ ਇੱਕ ਸਵਿਫਟ ਕਾਰ ਸਵਾਰ ਦੱਸਿਆ ਜਾ ਰਿਹਾ ਕਿ ਗੱਡੀ ਦਾ ਅਤੇ ਜਿਹੜਾ ਐਕਸੀਡੈਂਟ ਹੋਇਆ ਹੈ। ਇੱਕ ਵਾਰ ਤੁਹਾਨੂੰ ਪਹਿਲਾਂ ਆਟੋ ਦੀਆਂ ਤਸਵੀਰਾਂ ਦਿਖਾ ਦਿੰਦੇ ਆ ਜਿਸ ਦੇ ਵਿੱਚ ਟੱਕਰ ਹੋਈ ਹੈ ਔਰ ਤੁਸੀਂ ਇਹ ਆਟੋ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਐਕਸੀਡੈਂਟ ਆਪਾਂ ਕਹਿ ਸਕਦੇ ਹੋਇਆ, ਜਿੱਥੇ ਕਿ ਆਟੋ ਤੱਕ ਦੇ ਪਰਖੱਚੇ ਉੱਡ ਗਏ ਨੇ। ਹਾਲਾਂਕਿ ਹੁਣੇ ਹੀ ਇੱਕ ਗੱਡੀ ਜਿਹੜੀ ਹੈ ਸਵਿਫਟ ਗੱਡੀ ਲਿਜਾਈ ਗਈ ਹੈ ਇੱਥੋਂ ਔਰ ਦੱਸਿਆ ਜਾ ਰਿਹਾ ਕਿ ਛੇ ਲੋਕਾਂ ਦੇ ਕਰੀਬ ਜਿਹੜੀ ਹੈ ਡੈਥ ਦੀ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਫਿਲਹਾਲ ਪੁਲਿਸ ਵੀ ਜਿਹੜੀ ਜਾਂਚ ਕਰ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਕਾਰ ਜਿਹੜੀ ਸੀ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੀ ਸੀ ਔਰ ਇਹ ਜਿਹੜਾ ਆਟੋ ਸੀ ਇਹ ਤਰਨਤਾਰਨ ਵਾਲੀ ਸਾਈਡ ਤੋਂ ਆ ਰਿਹਾ ਸੀ। ਔਰ ਜ਼ਰੂਰ ਜਿਹੜੀ ਇੱਕ ਵਾਰ ਤੁਹਾਨੂੰ ਰੋਡ ਦੀ ਵੀ ਤਸਵੀਰ ਦਿਖਾ ਦਿੰਦੇ ਆ। ਇਹ ਇੱਕ ਰੋਡ ਜਿਹੜੀ ਆ ਅੰਮ੍ਰਿਤਸਰ ਵਾਲੀ ਸਾਈਡ ਨੂੰ ਜਾਂਦੀ ਹੈ ਔਰ ਦੂਸਰੀ ਤਰਨਤਾਰਨ ਤੋਂ ਆਉਂਦੀ ਹੈ ਔਰ ਲਾਗੇ ਹੀ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ ਹੈ, ਜਿੱਥੇ ਲੋਕ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਆਉਂਦੇ ਨੇ ਔਰ ਇਹ ਤਸਵੀਰਾਂ ਨੇ ਜਿੱਥੇ ਐਕਸੀਡੈਂਟ ਹੋਇਆ। ਫਿਲਹਾਲ ਪੁਲਿਸ ਵੀ ਜਿਹੜੀ ਆ ਮਾਮਲੇ ਦੀ ਜਾਂਚ ਵਿੱਚ ਜੁੜੀ ਆ ਔਰ ਕਈ ਲੋਕ ਵੀ ਜਿਹੜੇ ਇੱਥੇ ਹੋਣਗੇ ਜਿਨ੍ਹਾਂ ਨਾਲ ਗੱਲਬਾਤ ਕਰ ਸਕਦੇ ਆ ਕਿਸ ਤਰੀਕੇ ਨਾਲ। ਕੀ ਵੀਰ ਜੀ ਪਤਾ ਮਾੜਾ ਜਿਹਾ ਕੀ ਗੱਲਬਾਤ ਹੋਈ, ਕੁਝ ਥੋੜੀ ਡਿਟੇਲ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਆ।
ਉਹ ਸਾਹਮਣੇ ਮੁੰਡਾ ਉਹਦੇ ਨੂੰ
ਉਹ ਵੈਸੇ ਕੀ ਗੱਲ ਹੋਈ, ਕੀ ਹਾਦਸਾ ਹੋਇਆ ਦੱਸ?
ਉਹ ਮੈਨੂੰ ਪਤਾ ਨਹੀਂ ਨਾ, ਮੈਂ ਹੈਗਾ ਨਹੀਂ।
ਕੀ ਗੱਲ ਹੋਈ?
ਵੀਰ ਜੀ ਕਹਿੰਦੇ ਕਿ ਆਟੋ ਦੇ ਵਿੱਚ ਸਵਾਰੀਆਂ ਸੀਗੀਆਂ ਛੇ, ਪੰਜ ਛੇ ਛੇ ਸਵਾਰੀਆਂ ਸੀ, ਉਹਨਾਂ ਦੀ ਕਹਿੰਦੇ ਕਿ ਡੈਥ ਹੋ ਚੁੱਕੀ ਆ ਤੇ ਜਿਹਦੀ ਗੱਡੀ ਦੇ ਵਿੱਚ ਵੱਜਾ ਤੇ ਉਹ ਕਹਿੰਦੇ ਕਿ ਠੀਕ ਆ, ਲੱਤਾਂ ਲੁੱਤਾਂ ਟੁੱਟ ਗਈਆਂ ਵਾ ਤੇ ਸੀਰੀਅਸ ਹੀ ਹੈਗਾ।
ਗੱਡੀ ਵਾਲਾ ਕਹਿੰਦੇ ਤੇਜ਼ ਦੱਸਿਆ ਜਾ ਰਿਹਾ
ਕਹਿੰਦੇ ਆ। ਹਾਂਜੀ ਬਿਲਕੁਲ।
ਬਿਲਕੁਲ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਜੀ ਹੁਣੇ ਆਇਆ।
ਹਾਂ, ਰੋਂਗ ਸੀ,
ਰੋਂਗ ਹੀ ਸੁਣਿਆ ਗੱਡੀ ਵਾਲਾ।
ਬਿਲਕੁਲ, ਕਿਤੇ ਨਾ ਕਿਤੇ ਤਸਵੀਰ ਨਿਕਲ ਕੇ ਜ਼ਰੂਰ ਸਾਹਮਣੇ ਆਈ ਕਿਉਂਕਿ ਹਾਦਸਾਗ੍ਰਸਤ ਰੋਡ ਹੈ ਔਰ ਰੋਡ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਜਿੱਥੇ ਮੇਨ ਰੋਡ ਆਪਾਂ ਦਿਖਾਉਂਦੇ ਆ ਜਿੱਥੇ ਪਰਖੱਚੇ ਉੱਡੇ ਨੇ ਔਰ ਗੱਲਬਾਤ ਕਰਨ ਦੀ ਵੀ ਜਿਹੜੀ ਹੈ ਲੜਕੇ ਨਾਲ ਕੋਸ਼ਿਸ਼ ਕਰਦੇ ਆ। ਜਿਹੜਾ ਵੀਰ ਇੱਥੇ ਹੈਗਾ ਸੀ। ਔਰ ਕੀ ਵੀਰ ਜੀ, ਕੀ ਗੱਲ ਹੋਈ ਸੀ? ਹਾਦਸਾ ਮਾੜਾ ਜਿਹਾ ਦੱਸ ਸਕਦੇ?
ਮੌਕੇ ਸੀ ਥੋੜੀ ਜਿਹੀ ਚਿਰ ਤੋਂ ਵੀਰੇ ਬਾਅਦ ਚ ਆਏ ਆ ਅਸੀਂ।
ਹਾਂ, ਕੀ ਗੱਲ ਹੋਈ ਸੀ ਵੈਸੇ?
ਪਰ ਮੈਂ ਜਿਹੜੀ ਕਿ ਗੱਡੀ ਜਦੋਂ ਵੱਜ ਗਈ ਨਾ ਗੱਡੀ, ਉਦੋਂ ਜਿਹੜੇ ਜਿਹੜੇ ਕਿ ਬੰਦੇ ਬੰਦੇ ਕੱਢੇ ਨਾ ਜਿਹੜੇ ਦੇ ਵਿੱਚੋਂ ਆਹ ਤਿੰਨਾਂ ਬੰਦਿਆਂ ਸਾਹ ਸੀਗੇ, ਤਿੰਨੇ ਥਾਂ ਦੇ ਮੁੱਕ ਗਏ ਸੀ ਬਸ।
ਅੱਛਾ, ਕਿੰਨੇ ਬੰਦੇ ਸੀ ਆਟੋ 'ਚ?
ਪਰ ਇਹਨੇ ਆਟੋ ਵਿੱਚ ਹੀ ਸੀਗਾ ਇੱਕ ਡਰਾਈਵਰ ਤੇ ਚਾਰ ਸਵਾਰੀਆਂ ਪਿੱਛੇ ਸੀਗੀਆਂ, ਪੰਜ ਸੀਗੇ ਤੇ ਇੱਕ ਬੱਚਾ ਸੀ ਨਿੱਕਾ ਨਾਲ।
ਚਾਰ। ਤੇ ਤੇ ਜਿਹੜੀ ਗੱਡੀ ਵੱਜੀ ਉਹ ਕਿਹੜੀ ਗੱਡੀ?
ਉਹ ਗੱਡੀ ਕੀ ਸਵਿਫਟ ਸੀ, ਸਵਿਫਟ ਗੱਡੀ ਸੀਗੀ, ਸਵਿਫਟ ਗੱਡੀ ਸੀਗੀ।
ਜੀ ਜੀ। ਤੇ ਆਟੋ ਕਿੱਧਰੋਂ ਆਉਂਦੇ ਆ?
ਆਟੋ ਤੋਂ ਆਪਣੇ ਗੁਰਦੁਆਰੇ ਲਾਗੇ ਉਤਰਿਆ ਸੀਗਾ, ਇਹ ਪਿੱਛੇ ਪਿੱਛੇ ਮੋਟਰਸਾਈਕਲ ਸਾਰਿਆਂ ਦੇ ਸੀਗੇ।
ਅੱਛਾ
ਉਹ ਜੋ ਗੱਡੀ ਇਧਰੋਂ ਆਈ ਨਾ ਤੇਜ਼ ਇੱਕਦਮ ਵੱਜੀ ਤੇ ਨਾਲੇ ਨਾਲ ਚੱਕ ਲੈਣੇ ਤੇ ਨਾਲ ਵੀ ਗੈਸ ਵਾਲਾ ਆਟੋ ਸੀਗਾ ਨਾ, ਇਹਦਾ ਅੱਗ ਲੱਗ ਸਕਦੀ, ਲੱਗ ਸਕਦੀ।
ਜੀ, ਅੱਗ ਲੱਗ ਸਕਦੀ। ਤੇ
ਨਾਲ ਹੀ ਨਾਲ ਬੰਦੇ ਸਾਰੇ ਇਕੱਠੇ ਹੋ ਗਏ, ਉਹਨਾਂ ਸਾਰੇ ਮੋਟਰਸਾਈਕਲ ਕੇ ਸਾਰੇ ਬੰਦੇ ਬਚਾ ਲਏ।
ਹਾਂ,
ਉਹ ਜਿਹੜੇ ਤਿੰਨ ਜੀ ਬਚੇ ਨਾ, ਇੱਕ ਜਨਾਨੀ ਬਚੀ ਆ ਤੇ ਇੱਕ ਗੱਡੀ ਵਾਲਾ ਬੰਦਾ ਬਚਿਆ, ਲੱਤਾਂ ਟੁੱਟ ਗਈਆਂ ਸੀਗੀਆਂ, ਉਹ ਬਚਿਆ ਤੇ ਇੱਕ ਦੂਜੇ ਥਾਂ ਤੇ ਮਰ ਗਏ ਤਿੰਨ।
ਗੱਡੀ ਵੀ ਕਹਿੰਦੇ ਬਹੁਤ ਤੇਜ਼ ਆਉਂਦੀ ਸੀ।
ਗੱਡੀ ਜਾਣੀ ਕਿ ਸਪੀਡ ਤੇ ਜਾਣੀ ਕਿ ਬਾਈ ਦੀ ਸੀਗੀ, ਆਟੋ ਦੀ ਥੋੜੀ ਸੀ ਜਾਣੀ ਕਿ ਆਟੋ ਦੀ ਜਾਣੀ ਕਿ ਥੋੜੀ ਸਪੀਡ ਸੀਗੀ ਤੇ ਜਾਂ ਗੱਡੀ ਦੀ ਜਾਣੀ ਥੋੜੀ ਜ਼ਿਆਦਾ ਸੀਗੀ।
ਆ ਮਤਲਬ ਆਟੋ ਦੀ ਕਿੰਨੀ ਕੁ ਸਪੀਡ ਹੋਣੀ ਕਿਤੇ ਗੱਡੀ ਤੇਜ਼ ਜ਼ਿਆਦੀ,
ਉਹ ਜਿਹੜੇ ਰੱਬ ਦੇ ਲਿਖਿਆ ਜਿਹੜੇ ਉਹ ਮਾੜੀ ਜਿਹੀ ਚਾਂ ਚੱਕੀ ਵੱਜੀ, ਉਹ ਭੁਲੇਖਾ ਲੱਗ ਗਿਆ, ਉਧਰੋਂ ਗੱਡੀ ਪਰਲੇ ਬੰਨੇ ਸੀ ਤੇ ਪੁਰਲੇ ਬੰਨੇ ਸੀਗਾ। ਉਹ ਇੱਕੋ ਦਮ ਇੱਕ ਚੀਜ਼ ਵੇਖ ਕੇ ਨਾ ਇੱਕੋ ਦਮ ਹੀ ਹੱਲਾ ਵੱਜ ਗਿਆ ਇੱਕੋ ਦਮ ਹੀ।
ਕਿ ਜ਼ਿਆਦਾ ਜ਼ਬਰਦਸਤ ਐਕਸੀਡੈਂਟ।
ਜਾਂ ਬੇ ਜ਼ਬਰਦਸਤ ਐਕਸੀਡੈਂਟ ਹੋਇਆ।
ਬਿਲਕੁਲ ਇਹ ਦੱਸਣ ਚ ਆ ਰਿਹਾ ਕਿ ਕਈ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਹਾਲਾਂਕਿ ਹਾਦਸਾਗ੍ਰਸਤ ਜਿਹੜਾ ਆਟੋ ਦੀਆਂ ਇੱਕ ਵਾਰ ਤੁਹਾਨੂੰ ਫੇਰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਤੁਸੀਂ ਦੇਖੋ ਕਿਸ ਤਰੀਕੇ ਨਾਲ ਪਰਖੱਚੇ ਤੱਕ ਜਿਹੜੇ ਨੇ ਆਟੋ ਦੇ ਉੱਡ ਚੁੱਕੇ ਨੇ।
ਜੀ ਠੀਕ ਹੈ। ਹੂੰ
ਹਾਲਾਂਕਿ ਇਹ ਸੀਐਨਜੀ ਵਾਲਾ ਆਟੋ ਸੀ, ਹੋ ਸਕਦਾ ਸੀ ਕਿ ਇੱਥੇ ਅੱਗ ਵੀ ਲੱਗ ਸਕਦੀ ਸੀ।
ਜੀ
ਆ ਬਿਲਕੁਲ ਆ ਕਿੱਟ ਜਿਹੜੀ ਹੈ ਸੀਐਨਜੀ ਦੀ ਲੱਗੀ ਹੋਈ ਹੈ, ਅੱਗ ਲੱਗ ਸਕਦੀ ਸੀ, ਜਾਨੀ ਨੁਕਸਾਨ ਹੋਰ ਜ਼ਿਆਦਾ ਹੋ ਸਕਦਾ ਸੀ।
ਹੂੰ
ਔਰ ਇੱਥੇ ਤੱਕ ਦੱਸਿਆ ਜਾ ਰਿਹਾ ਕਿ ਕਈ ਲੋਕਾਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਨੇ ਕਿ ਜਿਹੜੀ ਗੱਡੀ ਹੈ ਸਵਿਫਟ ਗੱਡੀ, ਉਹ ਥੋੜੀ ਸਪੀਡ ਤੇ ਸੀ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰਦਾ ਹੈ। ਔਰ ਬਾਹਰ ਰੋਡ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਮੇਨ ਸੜਕ ਹੈ, ਇੱਕ ਪਾਸੇ ਨੂੰ ਜਿਹੜੀ ਰੋਡ ਅੰਮ੍ਰਿਤਸਰ ਨੂੰ ਜਾਂਦੀ ਹੈ ਔਰ ਦੂਸਰੇ ਪਾਸੇ ਨੂੰ ਜਿਹੜਾ ਤਰਨਤਾਰਨ ਨੂੰ ਜਾਂਦੀ ਹੈ।
ਜੀ
ਔਰ ਜਿੱਥੇ ਹਾਦਸਾ ਹੋਇਆ ਹੈ ਟਾਹਲਾ ਸਾਹਿਬ ਗੁਰਦੁਆਰਾ, ਜਿੱਥੇ ਲੋਕ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਉੱਥੇ ਲਾਗੇ ਹੀ ਇਹ ਸਾਰਾ ਘਟਨਾ ਵਾਪਰੀ ਹੈ। ਹਾਲਾਂਕਿ ਇੱਥੇ ਲੋਕ ਭੀੜ ਸੀ ਤੇ ਲੋਕਾਂ ਨੇ ਕਿਤੇ ਨਾ ਕਿਤੇ ਬਚਾਉਣ ਦੀ ਵੀ ਜਿਹੜੀ ਹੈ ਜ਼ਰੂਰ ਕੋਸ਼ਿਸ਼ ਕੀਤੀ ਹੋਊਗੀ। ਔਰ ਇਹ ਮੇਨ ਰੋਡ ਹੈ, ਤੁਸੀਂ ਦੇਖ ਸਕਦੇ ਹੋ ਕਿ ਇਹ ਅੰਮ੍ਰਿਤਸਰ ਵਾਲੀ ਸਾਈਡ ਨੂੰ ਜਾਂਦੀ ਹੈ ਔਰ ਇਹ ਰੋਡ ਜਿਹੜੀ ਹੈ ਤਰਨਤਾਰਨ ਵਾਲੀ ਸਾਈਡ ਨੂੰ ਆਉਂਦੀ ਹੈ। ਇਸ ਸਾਈਡ ਤੋਂ ਜਿਹੜਾ ਆਟੋ ਆ ਰਿਹਾ ਸੀ ਔਰ ਇਸ ਸਾਈਡ ਤੋਂ ਜਿਹੜੀ ਸੀ ਉਹ ਗੱਡੀ ਆ ਰਹੀ ਸੀ। ਹਾਲਾਂਕਿ ਦੱਸਿਆ ਜਾ ਰਿਹਾ ਕਿ ਸਵਿਫਟ।
ਆ ਠੀਕ ਹੈ ਸਿਧਾਰਥ, ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੌਕੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਈਆਂ ਨੇ ਜਿੱਥੇ ਕਿ ਦਰਦਨਾਕ ਹਾਦਸਾ ਵਾਪਰਿਆ। ਦਰਅਸਲ ਕਾਰ ਤੇ ਆਟੋ ਦੀ ਜ਼ੋਰਦਾਰ ਟੱਕਰ ਹੋ ਗਈ ਤੇ ਇਸ ਹਾਦਸੇ ਦੇ ਵਿੱਚ ਛੇ ਲੋਕਾਂ ਦੀ ਜਾਨ ਚਲੀ ਗਈ ਹੈ। ਕਿਤੇ ਨਾ ਕਿਤੇ ਹਾਦਸੇ ਦੀ ਵਜ੍ਹਾ ਕਾਰ ਦੀ ਤੇਜ਼ ਰਫ਼ਤਾਰ ਵੀ ਦੱਸੀ ਜਾ ਰਹੀ।